ਮੇਰੀ ਕੱਚਾ ਦੇ ਗਿਆ ਇੱਕ ਪੱਕਾ ਦੇ ਉਹਨੇ।
ਵੀਡੀਓ ਬਣਾ ਗਈ।
ਪਹਿਲਾਂ ਕਿਹੜਾ ਗੱਟੂ ਮਿਲਿਆ ਸੀ?
ਕੱਚਾ ਦੇ ਗਿਆ ਗੱਟੂ। ਹੁਣ ਇੱਧਰ ਪਏ ਗੱਟੂ ਕਿੰਨੇ ਆਂਦਾ ਹਵੇਲੀ 'ਚ ਪਿਆ ਗੱਟੂ। ਸੀਂਡੀਆਂ ਜਾਂਦੇ ਖੜਕਾ ਆਪਣਾ ਸਿੱਧਾ ਲੰਬਾ ਮਰ ਗਈ। ਰੱਖ ਰੱਖ ਸਮਾਨ ਰੱਖ ਥੋੜੀ ਕਰਕੇ
ਕਾਲੂ ਨੇ ਮੈਂ ਕਿਹਾ ਕਾਲੂ ਨੇ ਮੈਨੂੰ ਗਾਲਾਂ ਚਕਾਉਣੀਆਂ ਆ ਪਾਇਆ ਵੀ ਤੇ ਲੜਦੀ ਫਿਰਦੀ।
ਟਿਕਾਉਣੀ ਟਿੱਕੀ ਕਿਉਂ ਨਹੀਂ ਦਿੰਦੇ ਤੈਨੂੰ? ਇਹ ਟਿੱਕੀਆਂ ਨਹੀਂ ਇਹ
ਹੋਰ ਇਹਨੂੰ
ਕਰੂਗਾ ਕਿਉਂ ਨਾ
ਚਾਨਣ ਜਿਹਾ ਹੋ ਗਿਆ ਹੁਣ ਤੇ।
ਰਹਿਣ ਦੇ ਰੇ ਆ ਲੈ ਭਾਈ। ਇਹ ਵੀਰਾ ਕੰਮ ਕਰਿਆ ਕਰੂ ਹਵੇਲੀ ਜਾਣ ਕੇ ਫੁੱਲ ਬੰਦਾ ਅੰਗਰੇਜ਼।
ਹੈ ਵਧੀਆ ਗੱਲ ਆ ਕਿ।
ਹਾਂ ਸਾਲਾ ਮੱਝਾਂ ਨਹੀਂ ਨੱਕ 'ਚ ਵੜ ਗਿਆ।
ਬੰਦਾ ਨਹੀਂ ਮਾਨਣਾ।
ਤੇਰੀ ਵਾਰੀ
ਉਹ ਲਾ ਕੇ ਘਰੇ ਤੇ ਫੰਡੇ ਦੇ ਸਿਖਾੜੀਏ ਮਾਰੇ।
ਰਹਿਣ ਦੇ ਬਸ।
ਰੋਡ ਪਾ ਲਾਇਆ ਈ ਕੁੱਤੀ। ਉਹ ਕੁੱਤੀਏ, ਉਹ ਤੇਰੀ ਭੈਣ ਨੂੰ ਸਿਰ ਵੱਜ ਲਗਾ ਯੂਟ ਦੀ। ਇਹਨੂੰ ਆਂਦੇ ਕੁੱਤੀ।
ਬਹੁਤ
ਉਹ ਮੈਂ ਬੂਥਾ ਕੁੱਟਣਾ ਤੇਰਾ। ਬੂਟ ਜਿਹਾ ਲਾ ਵਿੱਚ ਰੱਖੀਏ। ਉਹ ਚਸ਼ਮੇ ਬੰਨ। ਤੂੰ ਮੇਰੇ ਪਤਾ ਨੀ ਲੱਗਾ ਕੀ ਕਰ ਗਿਆ। ਬੈਂਦਾ ਨਹੀਂ ਵੇਖ ਕੇ ਨਹੀਂ ਬੈਂਦਾ ਬੈਂਦਾ ਬੈਂਦਾ। ਓਏ ਚਾਹ ਪੀਣੀ ਕਿ ਨਹੀਂ?
ਬਰਾਯੂ
ਬਣਦੀ ਆ।
ਕਰ।
ਹੈਪੀ ਚਾਹ ਫੜ ਕੇ ਲਿਆਈ ਇਹਦੇ ਲਈ।
ਚਾਹ ਦਾ ਵੀ ਸਾਲਾ ਚਾਹ ਦਾ ਕੱਪ ਪੀਂਦਾ ਵਾਡਾ ਭਰ ਕੇ
ਹਾਂ ਆ ਹੈਪੀ ਇਹਦੇ ਲਈ ਚਾਹ ਲੈ ਕੇ ਆਈ।
ਲੌੜੇ ਦੀ।
ਲੈ ਫਿਰ ਕਾਲੂ ਇਹਨੇ ਤੇ ਵਿਖਾਇਆ ਕੁਛ ਨਾ। ਕਾਲੂ
ਮੈਂ ਮੈਂ ਤਾਂ ਵਿਖਾਤਾ।
ਹਾਂ।
ਯੈਸ ਹੈਲੋ, ਕੀ ਚਾਹੀਏ?
ਅਬੇ ਕੀ ਲੈਣ ਆਇਆ ਹੈ?
ਪੁੱਛ ਗਿਆ ਕੀ ਚਾਹੀਦਾ ਇਹਨੂੰ? ਕੀ ਲਈ ਫਿਰਦਾ ਫਿਰ ਵੇਖ ਗਿਆ।
ਠੀਕ ਹੈ, ਮੈਨੂੰ ਕੀ ਪਤਾ।
ਉਰਾ।
ਆਂਡੇ ਵਾਲੀ ਨਾ ਲੈ ਜੀ ਕਿਤੇ, ਆਂਡਾ ਫੜ ਕੇ ਲਿਆ।
ਕਿਹਨੇ ਵੱਡੀ
ਓਏ ਉਧਰ।
ਵੱਡੀ ਕੀ ਕਰਦੀ ਆ ਤੇ ਵੱਡੀਆਂ
ਓਏ ਆਪੇ ਦੱਸਦਾ ਵਾ।
ਕਰ ਲੈਨੇ ਗੱਲ।
ਉਹ ਆਂਡਾ ਚੁੱਕ ਲਿਆ ਸਾਲਿਆ ਪਹਿਲਾਂ। ਇਹ ਵੀ ਫੜ ਲਾ ਤੇ ਇੱਕ ਉਹ ਵੀ ਫੜ ਕੇ ਲਿਆ।
ਆਪਾਂ ਕੀਤੀ ਆ ਭਲਾ
ਇੱਕ ਆਹ ਪਿਆ ਈ।
ਆ ਕੀ ਹੋਇਆ?
ਪਾ ਲਿਆ ਤੂੰ ਮੈਨੂੰ ਦਾ ਕਈ ਜਾ
ਹੈਲੋ
ਮੁੰਡਾ ਕੁਕੜੀਆਂ ਲੈਣੀਆਂ, ਕਿਹੜੀਆਂ ਦੇਣੀਆਂ?
ਕਿੱਥੇ ਹੀ?
ਹੈਲੋ।
ਬਾਹਰ ਤੇ ਕੱਢ ਲੈ।
ਆਂਡੇ ਆਂਡੇ।
ਡਾਕਟਰ ਦੇ ਕਿਹਾ ਕਿੰਨੀਆਂ ਆ ਜਾਈਆਂ?
ਆਂਡੇ ਕੱਢ ਕੇ ਲਿਆ। ਆਂਡੇ ਦੇਣੇ ਨਹੀਂ
ਭੈਣ ਚੋਦ ਗਾਲਾਂ ਹੀ ਕੱਢੀ ਜਾਂਦਾ।
ਤਿੰਨ।
ਉੱਠ ਪਾ ਮੁਰਗੀਏ, ਇਹ ਮੱਕੀ ਦੀ ਭਲਾ
ਆਹੋ ਆਹੋ।
ਸਾਲੇ ਨੂੰ ਚੁੱਕ ਕੇ ਬਣਾ ਮਾਰੀ ਦੇ।
ਕਿੱਦਾਂ
ਕੈਨੇਡਾ ਵਿੱਚ ਨਹੀਂ, ਜੇ ਮੱਕੀ ਦੀ ਭਲਾ ਤੂੰ ਕੈਨੇਡਾ ਵਿੱਚ।
ਕੀ ਨਹੀਂ, ਕੜਕਨਾਥ ਨਹੀਂ ਖੜਨੀ।
ਹਾਂ, ਮੈਨੂੰ ਦੇ ਇੱਕ ਖੱਟਾ ਜਿਹਾ ਇੱਕ ਤਾਏ ਤਾਏ ਨੂੰ ਕਹ ਮੈਨੂੰ ਦੇ ਆਂਡਾ ਇੱਕ ਦੇ।
ਆਹੋ, ਆ ਜਾਣੀਆਂ ਖੜਨੀਆਂ ਤੁਸੀਂ। ਅੱਛਾ, ਦੋ ਦੇ ਕੇ ਜਾਵਾਂ? ਕਿਹੜੀਆਂ ਕਿਹੜ ਕਿਹੜੀਆਂ? ਆਹੋ ਆਹੋ।
ਐਡੋ ਤੇ ਵਿਖਾ ਦੇ।
ਖੋਲ।
ਤੇਰੀਆਂ ਨੂੰ ਤੇਰੇ ਤੇਰੇ
ਖੋਲ ਆ ਉਹ ਜੇ ਮੱਕੀ ਦੀ ਐਪਲ।
ਆਊ।
ਬੋਲਦਾ ਭਾਊ।
ਆ ਕੱਢ ਦੇ। ਇਹ ਵੇ ਸੁੱਟ ਦੇ।
ਇਹ ਛੱਡ ਦੇ ਇੱਥੇ ਹੀ।
ਵਿੱਚ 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 ਕੱਢ।
ਇੱਥੇ ਹੀ ਛੱਡ ਦੇ।
ਉਹ ਨਾ ਨਾ, ਮੁੜ ਕੇ ਅੰਦਰ ਨਹੀਂ ਵੜਨਾ ਈ।
ਨਹੀਂ ਵੜ ਜਾਣਾ ਏ।
ਆ ਛੋਟੀ ਬੱਕਰੀ ਵੀ ਆ।
ਉਹ ਕੱਢਤੀ
ਉਹ ਭਾਪੇ ਦੀ ਛਾਤੀ ਬੜੀ ਡਾਊਨ ਹੋਈ ਆ।
ਉਹ ਸਾਲਿਆ ਸਾਰੀਆਂ ਘੇਰੇ ਫੜਾਉਣੀਆਂ ਈ।
ਕਿੰਨੀਆਂ ਲਿਆਂਦੀਆਂ? ਤਿੰਨ।
ਇੱਕ ਕੱਢਤੀ ਇਹਨੇ।
ਕੋਨੀ ਉਹ ਵੀ ਫੜ ਲਈ।
ਹਾਂ, ਤਿੰਨ ਵਾ, ਤਿੰਨ ਆ ਬਾਊ।
ਉਹ ਵੇ। ਹਾਂ, ਤਿੰਨ ਨਹੀਂ।
ਏ
ਆਹ ਫੜ ਨੂਰਿਆ, ਫੜ।
ਆਹ ਕਰ
ਫੜਨਾ। ਲੈ।
ਆਹ ਫੜ ਨੂਰਿਆ।
ਬੇਰੀ
ਕਿਹੜਾ ਕੁੱਕੜ
ਆ ਵੱਡੇ ਜਿਹੇ ਕੁੱਕਰ ਦੇ
ਲੰਮੀ ਧੌਣ ਵਾਲੀ ਫੜਾਈ।
ਅੱਛਾ, ਆਂਡੇ ਉਹ ਚਾਰੇ ਦਿੰਦੀਆਂ।
ਸਾਰੀਆਂ ਦਿੰਦੀਆਂ ਹੁਣ ਤੇ ਕੀ ਪਤਾ ਕਿਹੜੀ ਲੈਣ ਲੱਗਾ ਹੁਣ ਤੂੰ।
ਇਹ ਨਹੀਂ ਭਰਾਵਾ, ਉਹ ਦੇਸੀ ਫੜਾਈ ਜਾਂਦਾ ਈ।
ਕੱਟ ਕੱਟ ਤੇ ਕੱਟ।
ਉਹ ਇਹ ਨਾ ਫੜਾ, ਆ ਲੰਮੀ ਧੌਣ ਵਾਲੀ ਫੜ।
ਇਹ ਨਹੀਂ। ਆਹੋ,
ਕਾਲੀ ਫੜਦਾ ਵੇ ਸਾਲਾ ਕਿੱਥੋਂ
ਫੜ ਇਹਨਾਂ ਨੂੰ ਵਾੜ।
ਆਂਦਾ ਕਰੂਣ ਮਾਰਦਾ। ਜਾ ਫੜ ਕੇ ਲੈ ਸਾਰੇ ਤਾੜ।
ਇਹਨੂੰ ਮਾਰ।
ਕਰੂਣ ਵੇਖੋ ਵੱਜਾ ਨਿਆਣੇ ਤੇ। ਕਰੂਣ ਵਿਖਾ।
ਕਿੱਥੇ ਗਰਾਊਂਡ ਵਿੱਚ?
ਉਹਨੇ ਬੱਤੀ ਦੀ ਐਪਲ
ਥੋੜਾ ਫੜ ਲਾ। ਹਾਂ।
ਆ ਫੜੋ।
ਇਹ ਕਰਨੀ ਤੁਸੀਂ ਦੋ ਹੀ ਛੱਡਦੇ ਆ।
ਇਹ ਥੋੜੀਆਂ ਖੜਨੀ ਆ। ਹਾਂ, ਨਾ ਡਾਕਟਰ ਕਹਿੰਦਾ ਕੜਕਨਾਥ ਨਾ ਖੜੀ।
ਚੱਲ ਰੱਖ ਦੇ ਫਿਰ।
ਆਹੋ,
ਰਾ
ਹੋਰ ਕਿਹੜੀ ਖੜਨੀ?
ਤੀਜੀ ਵੇਖ, ਦੱਸ ਦੇ ਤੀਜੀ ਜਿਹੜੀ ਮਰਜ਼ੀ ਫੜਾ ਦੇ।
ਓਏ ਛੱਡ ਦੇ ਇਹਨੂੰ, ਓਏ ਛੱਡਦਾ ਨਹੀਂ ਆ।
ਜੇ ਮੱਕੀ ਹੋਰ ਤੇਰੀ ਉਹ ਤੇ ਕਾਲੀਏ
ਬਾਕੀ ਤੇ ਚੰਗੀਆਂ ਵਾ ਤੇ ਹੋਰ ਤੈਨੂੰ ਆਪਦੀ ਲੈ ਜਾ ਇੱਕ।
ਹਣ
ਆਹੋ, ਐ ਕਰ ਲੈਣਾ ਫਿਰ।
ਆਹੋ, ਬਾਕੀ ਰਹਿਣ ਦੇ ਸਾਰੀਆਂ।
ਆਹੋ,
ਕੋ ਤੇ ਨਾ
ਦੋ ਆ ਲਈਆਂ ਲੰਮੀ ਤੁਹਾਨੂੰ ਤੇ ਇੱਕ ਆਪਦੇ ਲਈ ਫੜ ਲਾ ਫਿਰ।
ਹਾਂ, ਦੋ ਨਹੀਂ ਲੈਣਾ ਤੇ ਦੋ ਛੱਡ ਦੇਣਾ।
ਆਹ ਫੜ ਲਾ ਇੱਕ।
ਤੇ ਹੱਟੇ ਖੁੱਡੇ ਦਾ ਖੁੱਡਾ, ਹੱਟ ਲੰਮੀ ਤੇ ਖੁੱਡਾ ਲੰਮਾ, ਹੱਟ ਖੁੱਡੇ ਦਾ ਖੁੱਡਾ, ਹੱਟ ਲੰਮੀ ਤੇ ਦਾ ਲੰਮਾ।
ਫੜ ਲਾ ਉਹਨਾਂ ਵਾਲੀ ਇੱਕ।
ਨਹੀਂ ਦੇ ਦੇ।
ਕਿਹੜੀ ਫੜ ਲਈ ਆ?
ਓਏ ਆਹ ਫੜਾ ਦੇ, ਇਹ ਤੇਰੀ।
ਆਹੋ, ਤੈਨੇ ਕਿਹਾ ਸੀ ਦੇਣੀ ਆ। ਇਹ ਕੜਕਨਾਥ ਆ,
ਇਹ ਕੜਕਨਾਥ ਕਿੱਥੋਂ ਆਈ? ਦੇਖੋ ਮੂੰਹ ਵੇਖਦਾ, ਮੂੰਹ ਵੇਖਦਾ।
ਕੜਕਨਾਥ ਆ ਭਰਾਵਾ। ਮੂੰਹ ਵੇਖ, ਤੂੰ ਵੇਖ,
ਓਏ ਆਹ ਕਾਲਾ ਨਹੀਂ ਦਾ ਮੂੰਹ।
ਵੇਖੋ ਵੇਖੋ ਆ ਕਿਹੜੀ ਆ।
ਕਰਕਨਾ ਲੰਮ ਲੰਮਾ ਯਾਰੀ ਗਾਜਰ ਦਾ।
ਉਹ ਨਹੀਂ, ਤੂੰ ਦੱਸਾਂ ਕਿਹੜੀ ਫੜ ਓਏ।
ਆਉਂਦਾ ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਸੁਣ ਪਹਿਲਾਂ।
ਤੂੰ ਆ ਜਿਹੜੀ ਚਿੱਟੀ ਨਹੀਂ, ਉਹ ਫੜ ਕੇ ਲੈ, ਨਿੱਕੀ ਜਿਹੀ ਜਿਹੜੀ ਉਹ ਫੜਾ ਦੇ ਵਾਸਤੇ,
ਉਹ ਫੜਾ ਦੇ।
ਉਹ
ਨਿੱਕੀ ਜਿਹੀ ਇਹਦੇ ਵਾਲੀ।
ਮੇਰੇ ਵਾਲੀ
ਮੇਰਾ ਤੇ ਪੈਰ ਤੇ ਚੂੜੀ ਆ।
ਆਹੋ ਨੂਰਿਆ, ਚਿੱਟੀ ਜਿਹੜੀ ਖੁਰਦੀ ਫਿਰਦੀ ਐ।
ਹਾਂ ਹੀ, ਮੇਰੇ ਵਾਲੀ ਹਾਂ ਹੀ ਆ ਨਿੱਕੀ ਜੀ ਆਹੋ ਆ ਫੜਾ।
ਜੇ ਮੈਂ ਬਾਈ ਸਾਡਾ ਆਪਣਾ
ਸਾਲਾ ਹੁਣ ਵਾੜ ਲਾ ਇੱਕ, ਸਾਰੀਆਂ ਨੂੰ ਵਾੜ ਲਾ ਆਪਦੀਆਂ ਨੂੰ।
ਨਹੀਂ, ਤੂੰ ਪਾ ਲਈਆਂ ਤੈਨੂੰ।
ਮੇਰੀਆਂ ਤਿੰਨ ਹੋ ਗਈਆਂ, ਤਿੰਨ ਛੱਡਤੀਆਂ।
ਬਾ ਠੀਕ ਆ,
ਠੀਕ ਆ ਨਾ? ਦੋ ਦੇ ਦਿੱਤੀਆਂ ਤੈਨੂੰ ਤਾਂ ਦੋ ਲੈ ਚੱਲੇ ਮੈਂ।
ਦੋ
ਚੱਲ ਠੀਕ ਆ, ਓਕੇ,
ਚੱਲ ਓਏ, ਫੜ ਇਹਨੂੰ।
ਚੱਲ ਚੰਗਾ,
ਓਕੇ, ਉਹਨਾਂ ਨੂੰ ਤਾੜ ਲਾ।
ਛਾੜ ਲੈਣਾ। ਕੁੱਕੜ ਜਾ ਨੂੰ ਪਾਣੀ ਫੜ ਕੇ ਲਿਆ, ਪਾਣੀ ਜੇ ਕੁੱਕੜ ਕਹੀ ਨਾ
ਉਧਰ ਖੈ ਪਏ
ਤੇ ਜੇ ਮੈਂ ਕੀਤੀ ਆਪਣਾ
ਆ ਕੇ ਮਾਰ ਲੋ।
ਜੋ ਗਾਲਾਂ ਕੱਢੀ
ਜਾਰੀ ਗਾਣਾ ਵਰਗੇ ਕੁੱਤੇ ਆ ਫਰੀ ਜਾਂਦੀ ਹੂੰ।
ਤਾਂ ਕੱਢ ਲਾ ਨਾ, ਇੱਧਰ ਹੋ ਗਏ ਤੂੰ।
ਅਨਾਨਾਸ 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 ਅਨਾਨਾਸ
ਓਏ ਖੰਭ ਇਹਨੇ ਫੇਰ ਸਾਲੇ ਨੇ ਉੱਥੇ ਸੁੱਟ
ਅਨਾਨਾਸ।
ਐਨੂੰ ਆ
ਕੁੜੀਆ ਵਾ ਕਾਚਾ ਕਿੱਧਰ ਗਈ ਉਹ ਕਾ ਕਾਲੀ ਕੁਕਰੀ?
ਉਹ ਬੰਦ ਕਰ, ਉਹ ਚਲੇ ਗਈ ਆ। ਚੱਲ ਖੜੇ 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 ਖੜੇ।
ਹੱਟ ਖੁੱਡੇ ਵਾਲਾ ਖੁੱਡਾ।
ਗੱਡੀ ਥੱਲੇ ਹੀ ਸਾਰੀਆਂ, ਗੱਡੀ ਥੱਲੇ ਹੀ।
ਵਾੜ ਨਾ
ਚੱਲ ਹੁਣ ਗਾਣਾ ਗੁਣਾ ਸੁਣਾ ਦੇ ਫਿਰ।
ਇਧਰੋਂ ਕੱਢ
ਜਬ ਕੀਤੀ ਆਪਣਾ ਟੁਕੜਾ
ਓਏ, ਨੂੰ ਨਾ ਦੇੜ।
ਉਹ ਜਬ ਕੀਤੀ ਆਪਣਾ ਟੁਕੜਾ ਦੀ ਪਾ।
ਇਹ ਫੇਰ ਇਧਰੋਂ ਉਹਨਾਂ ਨੂੰ ਉਧਰ ਸੁੱਟ ਦਿੰਦਾ।
ਹੱਟ ਖੁੱਡੇ ਦਾ ਖੁੱਡਾ, ਹੱਟ ਖੁੱਡੇ ਦਾ ਖੁੱਡਾ।
ਇਹਨਾਂ ਨੂੰ ਵੜਨ ਦੇ ਅੰਦਰ। ਇੱਧਰੋਂ ਪਰਾਂ ਨੂਰਿਆ।
ਹੱਟ ਖੁੱਡੇ ਦਾ ਖੁੱਡਾ।
ਉਹ ਕਰਕੇ ਨਹੀਂ ਜੀ।
ਚੱਲ ਚੱਲ।
ਇੱਕ ਐਨੂੰ ਵੇਖ, ਇੱਧਰ ਤਾਂ ਨਹੀਂ ਗਈ? ਇੱਧਰ ਵੇਖ।
ਅੰਦਰ ਅੰਦਰ ਵੇਖ ਲੋ, ਡੰਗਰ ਆ ਗਿਆ।
ਗਹਿਣਾ ਕਿੰਨੀਆਂ ਵਾ?
ਚਾਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਨਹੀਂ, ਕੁੱਕੜ ਵਾਹ ਆਪਣਾ ਹੋਊ।
ਦਸ।
ਹੁਣ ਨਹੀਂ ਵਟਾਉਣੀ ਯਾਰ, ਆਹ ਆਂਡੇ ਦੇਣ ਦਾ ਪਈਆਂ ਸਾਲੀਆਂ ਜੋ ਤੇ। ਤਿੰਨ, ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਬਾਰਾਂ ਜਵਾਨੋ ਆਪਣੇ ਕੋਲ। ਕਰ ਦੋ ਬੰਦ ਬੂਆ।
ਮੈਂ ਕੀਤੀ ਆ ਭਲਾ ਟੁਕੜੇ ਦਾ।
ਚੱਲ।
ਮੈਂ ਕੀਤੀ ਆ ਭਲਾ ਟੁਕੜੇ ਦਾ ਕਿਵੇਂ?
ਕਰ ਲੇਗਾ, ਕੱਢੇਗਾ ਗਾਲਾਂ।
ਨਹੀਂ।
ਉਹਦਾ ਚਿੱਤਰਾਂ ਦੀ ਬਣਾਈ ਮੈਂ।
ਮੇਰੇ ਕੋਲ।